ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਕੋਈ ਛੇ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਲੋਹਕੇ ਦੀ, ਤੇ ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਸਾਹਿਬ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ ਆਉਂਦਾ। ਪਹਿਲਾਂ ਕੈਰੋਂ ਪਿੰਡ ਪਿੰਡ ਆਉਂਦਾ ਦੋਸਤੋ, ਤੇ ਕੈਰੋਂ ਤੋਂ ਕੋਈ ਡੇਢ ਕੁ ਕਿਲੋਮੀਟਰ ਦੀ ਦੂਰੀ ਪਿੰਡ ਲੋਹਕੇ ਦੀ ਆ। ਵੀਰ ਸੋਨੂੰ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਘਰੋਂ। ਅੱਜ ਤਿੰਨ ਵਹਿੜਾਂ ਦਿਖਾਵਾਂਗੇ, ਦੋ ਵਹਿੜਾਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਆ, ਠੀਕ ਆ ਜੀ, ਬਿਲਕੁਲ ਤਾਜ਼ੀਆਂ ਸੂਈਆਂ ਨੇ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਦਿਖਾਵਾਂਗੇ ਦੋਸਤੋ, ਗੱਭਣ ਆ, ਠੀਕ ਆ। ਦਿਨ ਹਜੇ ਕਿੰਨਾ ਕੁ ਸਮਾਂ ਬਾਕੀ ਆ ਸੂਣ ਦੇ ਵਿੱਚ, ਤੇ ਜਿਹੜੀਆਂ ਸੂਈਆਂ ਉਹਨਾਂ ਦੇ ਥੱਲੇ ਕੀ ਦ- ਦੁੱਧ ਰਿਕਾਰਡ ਆ, ਕਿੰਨਾ ਬੌਲਾ ਉਹਨਾਂ ਥੱਲੇ ਹਾਜ਼ਰ ਆ, ਤੇ ਕੀ ਮੁੱਲ ਰਹਿਣ ਵਾਲੇ ਆ ਇਹਨਾਂ ਪਸ਼ੂਆਂ ਦੇ, ਪੂਰੀ ਡਿਟੇਲ ਜਿਹੜੀ ਆ ਦੋਸਤੋ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਭੈਣ ਭਰਾਵਾਂ ਸੱਜਣਾਂ ਨੂੰ ਉਹ ਮਿਲ ਸਕੇ। ਤੇ ਅੱਜ ਤਰੀਕ ਦੋਸਤੋ ਕਨਫਰਮ ਕਰਾ ਦਿੰਦੇ ਆ ਅਠਾਰਾਂ ਮਾਰਚ, ਤੇ ਸਮਾਂ ਕੋਈ ਸ਼ਾਮ ਦੇ ਚਾਰ ਪੌਣੇ ਚਾਰ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੋਨੂ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰ ਜੀ?
ਹਾਂਜੀ ਵਧੀਆ ਵੀਰ ਜੀ।
ਚਲੋ ਬਹੁਤ ਵਧੀਆ, ਚੰਗੇ ਚਾਹੀਦੇ ਆ।
ਚੰਗੇ ਜੀ।
ਅੱਛਾ ਵੀਰ ਸੋਨੂ, ਉਹਦੇ ਆਪਾਂ ਪਾਏ ਸੀ ਪਸ਼ੂ ਦੋ ਕੁ ਪਾਏ ਸੀ, ਦੋ ਤਿੰਨ ਕੁ ਹੋ ਗਏ ਸੀ ਸੇਲ ਜੀ।
ਹਾਂਜੀ ਹਾਂਜੀ ਹਾਂਜੀ, ਉਹ ਸੇਲ ਹੋ ਗਏ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਵਹਿੜਾਂ ਮੈਨੂੰ ਲੱਗਦਾ ਵੀ ਤਿੰਨ ਆਈਆਂ, ਤੇ ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ।
ਹਾਂਜੀ, ਆਹ ਸੂਈ ਜੇ ਪਰਸੋਂ ਚੌਥ ਦੀ, ਇਹ ਤੇ ਚਾਰ ਦੰਦ ਆ, ਤੇ ਇਹਨੂੰ ਸੂਈ ਨੂੰ ਹੋ ਗਿਆ ਅੱਜ ਪੰਜ ਛੇ ਦਿਨ।
ਓਕੇ, ਠੀਕ ਹੈ ਜੀ।
ਹਾਂਜੀ, ਸੋਹਣੇ ਤੋਰੀ ਮਾੜੀ।
ਲਓ ਵੀ ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਸੋਨੂ ਵੀਰ ਇੱਥੋਂ ਹੀ ਕਰ ਲੈਂਦੇ ਹਾਂ। ਚਲੋ ਇਹ ਦੋਸਤੋ ਐਚ ਐਫ ਥੋੜਾ ਜਿਹਾ ਕ੍ਰੋਸ ਅੰਗ ਦੇ ਵਿੱਚ ਆ, ਤੇ ਇਹਨੂੰ ਛੇ ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ, ਅੱਜ ਅੱਜ ਛੇਵਾਂ ਦਿਨ ਹੈ ਜੀ।
ਬੱਚਾ ਮਗਰ ਕੀ, ਬੱਚਾ ਕੀ ਆ ਗਿਆ ਮਗਰ?
ਹਾਂਜੀ, ਇਹਦੇ ਮਗਰ ਬੱਚਾ ਜੀ।
ਲਓ ਜੀ ਮਗਰ ਬੱਚਾ ਦੋਸਤੋ, ਕੋਈ ਛੇ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਕੋਈ ਬਾਅਦ ਚ ਦਿਖਾ ਦਿੰਦੇ ਵੀਰ ਬੱਚਾ। ਅੱਛਾ ਸੋਨੂ ਵੀਰ, ਹੁਣ ਬੌਲੇ ਤੋਂ ਬਾਹਰ ਦੁੱਧ ਤੇ ਆ ਗਈ, ਦੁੱਧ ਕਿੰਨਾ ਕਿੰਨੇ ਥੱਲੇ?
ਦੁੱਧ ਇਹਦੇ ਥੱਲੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਜੀ ਲੀਟਰ ਵਾਲਾ।
ਅੱਛਾ ਜੀ, ਲਓ ਜੀ
ਨਹੀਂ ਹਜੇ ਨਹੀਂ ਵੀਰ, ਉਹ ਕਿੰਨੇ ਦੱਸ ਦੇਣੇ ਜੀ
ਤਾਂ ਦੋਸਤੋ ਚੌਦਾਂ ਪੰਦਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਕੱਦ ਕਾਠ ਵੱਡੇ ਕੱਦ ਕਾਠ ਦੇ ਵਿੱਚ ਆ, ਘੁਮਾ ਲਿਓ ਅੱਗੋਂ ਤੋਰ ਦੋ, ਠੀਕ ਆ।
ਦੁੱਧ ਦੇ ਸੋਹਣੇ।
ਆ ਲਓ ਜੀ, ਠੀਕ ਹੈ ਜੀ।
ਹੌਲੀ ਹੌਲੀ ਹੌਲੀ।
ਇਹਦੇ ਮਗਰ ਬੱਚਾ ਦੱਸਦਾ ਜੀ।
ਹਾਂਜੀ ਬੱਚਾ ਜੀ,
ਠੀਕ ਹੈ ਜੀ, ਆ ਤੋਰ ਲਓ।
ਹੌਲੀ ਹੌਲੀ ਭਰਾ ਜੀ ਆ ਜਾਓ।
ਅੱਛਾ ਸੋਨੂ ਬਾਈ, ਦੁੱਧ ਕਿੰਨਾ ਦੱਸਿਆ ਜੇ?
ਇਹਦੇ ਥੱਲੇ ਪੰਦਰਾਂ ਲੀਟਰ ਦੁੱਧ ਆ ਜੀ।
ਠੀਕ ਹੈ ਜੀ। ਲਓ ਜੀ ਕਰੋ ਚੈੱਕ, ਪੰਦਰਾਂ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹੁਣ ਹੈਗਾ।
ਉਹ ਕੰਧ ਨਾਲ ਲਾ ਦੇ, ਕੰਧ ਨਾਲ।
ਆ ਬੱਚਾ ਮਗਰ, ਬੱਚਾ ਮੇਲ ਗਾਵ। ਆ ਲਓ।
ਇੱਧਰ ਹੋਇਆ ਪੁੱਤਰ, ਪਾਸੇ ਪਾਸੇ ਆਇਆ, ਇੱਧਰ ਹੋਇਆ।
ਠੀਕ ਹੈ ਜੀ। ਅੱਛਾ,
ਚੋਣ ਚੋਣ ਜਾਣ ਬੜੀ ਇੱਕ ਨੰਬਰ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਾਕੀ ਦਾ ਮੁੱਲ ਕੀ ਕਰਦੇ ਵੀਰ ਸੋਨੂੰ ਅੱਜ?
ਸੰਧੂ ਸਾਹਿਬ, ਮੁੱਲ ਤੇ ਇਹਦਾ ਕਰਦੇ ਆ ਪਝੱਤਰ ਹਜ਼ਾਰ ਤੇ ਪੰਜ ਹਜ਼ਾਰ ਰੁਪਇਆ ਛੋੜ, ਸੱਤਰ ਹਜ਼ਾਰ ਦੀ ਵੈੜ ਦੇਵਾਂਗੇ।
ਵਾਹ, ਅੱਛਾ,
ਵੈੜ ਥੱਲੇ ਪੰਦਰਾਂ ਲੀਟਰ ਦੁੱਧ ਤਿਆਰ, ਬੌਲੀ ਚੋਂ ਨਿਕਲਦਿਆਂ ਸਾਰ ਹੀ।
ਹੂੰ
ਇਹ ਬਾਈ ਲੀਟਰ ਦੁੱਧ ਦਊਗੀ ਜਿੰਨਾ ਚ। ਇਹਦੇ ਕੋਲ ਚਾਰ ਸਾਢੇ ਚਾਰ ਕਿਲੋ ਦੇ ਦੋਵਾਂ ਥਣਾਂ ਦੀ ਗਾੜ ਹੀ ਭਰ ਦਿੰਦੀ, ਏਡੀ ਚੋਣ ਚਵਾਈ ਪੱਕੀ ਆ। ਇੱਕ ਬੂੰਦ ਭਰਨੀ ਆਉਂਦੀ ਨਹੀਂ ਤੇ ਕਈ ਡੰਗਰ ਦੋ ਚਾਰ ਕਿਲੋ ਚੋ ਲਈਏ ਫਿਰ ਦੋ ਚਾਰ ਕਿਲੋ ਆ ਜਾਂਦੇ ਆ।
ਹੂੰ ਹੂੰ
ਇੱਕ ਐਡੀ ਚੋਣ ਪੱਕੀ, ਇੱਕ ਬੂੰਦ ਭਰਨੀ ਕਿਰਦੀ ਮਗਰੋਂ।
ਹੂੰ ਲਓ ਵੀ ਦੋਸਤੋ, ਸੱਤਰ ਹਜ਼ਾਰ ਸੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ ਵੈੜ ਬਹੁਤ। ਹਾਂਜੀ ਮੁੱਲ ਤੇ ਭਾਵੇਂ ਇਹੋ ਜਿਹੀ ਦਾ ਭਾਵੇਂ ਜਿੰਨਾ ਮਰਜ਼ੀ ਫੱਬਦਾ ਜੀ ਇਹਨਾਂ ਨੂੰ।
ਤੇ ਆਹ ਦੇਖੋ ਦੁੱਧ ਜਿਹੜਾ ਬਿਲਕੁਲ ਸਹੀ ਆਪਾਂ ਚਵਾ ਦਾਂਗੇ, ਚੌਦਾਂ ਕਿਲੋ ਆ।
ਚੌਦਾਂ ਕਿਲੋ ਪੱਕਾ ਜੀ। ਇਹ ਨਹੀਂ ਚੌਦਾਂ ਆਖਾਂਗੇ ਕਿ ਗਿਆਰਾਂ ਨਿਕਲੂ, ਬਾਰਾਂ ਨਿਕਲੂ, ਚੌਦਾਂ ਆਖਾਂਗੇ ਸੰਧੂ ਸਾਹਿਬ, ਚੌਦਾਂ ਹੀ ਨਿਕਲੂ।
ਠੀਕ ਹੈ। ਹੂੰ ਹੂੰ
ਦਊ ਬਾਈ ਲੀਟਰ ਜਿੰਨਾ ਖਾਂਦੀ ਹੈ, ਬਹੁਤ ਜ਼ਿਆਦੀ ਚਾਰੂ।
ਹੂੰ ਚਾਰੂ ਚੂਰੂ ਚੰਗੀ ਆ। ਲਓ ਵੀ ਭਰਾਵੋ, ਠੀਕ ਆ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲੈ ਵੀ ਸੋਨੂੰ ਵੀਰ, ਅੱਗੇ ਆਪਾਂ ਦੂਜੇ ਨੰਬਰ ਵਾਲੀ ਆਓ ਵੈੜ ਦਿਖਾ ਦਈਏ, ਠੀਕ ਹੈ। ਲਓ ਦੋਸਤੋ, ਪਹਿਲੇ ਨੰਬਰ ਤੇ ਵੈੜ ਸੀਗੀ ਇਹ, ਤੇ ਆਹ ਸੈਕਿੰਡ ਨੰਬਰ ਤੇ ਇਹ ਵੀ ਸੂਈ ਆ।
ਥੋੜ੍ਹਾ ਖਾਈ ਕੋਲ। ਇਹ ਪਰਸੋਂ ਚੌਥ ਦੀ ਸੂਈ ਜੇ, ਮੇਰੇ ਮੂੰਹ ਤੇ ਫੜ ਕੇ ਵੇਖਿਆ ਨਹੀਂ, ਪਤਾ ਨਹੀਂ ਚਾਰ ਦੰਦ, ਮੇਰੇ ਆੜੀ ਨਾਲ ਦੁੰਦੀ ਹੋਣੀ ਆ। ਥੋੜੇ ਲਾਗੋਂ ਫੜ ਫੜ ਕੇ ਨਹੀਂ ਵੇਖਿਆ ਦੰਦ।
ਅੱਛਾ ਜੀ, ਲਓ ਵੀ ਪਹਿਲਾਂ ਨੂੰ ਬੱਚੀ ਦੋਸਤੋ ਸੂਈ ਆ, ਮੂੰਹ ਫੜ ਕੇ, ਤੇ ਬੱਚਾ ਦੇ ਮਗਰ ਬੱਚਾ ਬੱਚੀ ਆ।
ਤੋਰ ਦੇ ਤੋਰ ਦੇ ਤੋਰ। ਵੱਛੀ ਵੱਛੀ ਆ ਜੀ,
ਆ ਲਓ ਜੀ। ਸੋ ਮਗਰ ਬੱਚੀ ਫੀਮੇਲ ਕਾਫ ਆ। ਇਹਨੂੰ ਅੱਜ ਕਿੰਨਾ ਤੀਜਾ ਚੌਥਾ ਦਿਨ, ਕੱਲ ਪਰਸੋਂ ਸੂਈ ਆ, ਪਰਸੋਂ ਚੌਥ ਦੀ ਸੂਈ ਆ, ਠੀਕ ਆ।
ਹਾਲੇ ਤੇ ਬੌਲੇ ਦੇ ਵਿੱਚ ਜੇ, ਪਰਸੋਂ ਚੌਥ ਦੀ ਸੂਈ ਹਾਲੇ।
ਅੱਜ ਦੂਜਾ ਤੀਜਾ ਤੀਜਾ ਕੁ ਦਿਨ ਕੋਈ ਮੰਨ ਸਕਦਾ ਭਰਾ।
ਬਾਕੀ ਥਣ ਥੁਣ ਬੜਾ ਲਹਿਦਾ ਲੱਗਾ
ਪਹਿਲਾ ਸੂਆ ਦੋਸਤੋ ਵੱਛੀ ਸੂਈ ਆ, ਪ੍ਰਿੰਟ ਪ੍ਰਿੰਟ ਕਾਫੀ ਚੰਗਾ ਤੇ ਐਚ ਐਫ ਬਰੀਡ ਦੇ ਵਿੱਚ ਆ, ਠੀਕ ਆ।
ਉਹਦੇ ਲਾਗੇ ਸੋਹਣੇ ਆਪਾਂ ਕਿੱਲਾ ਛੱਡ ਕੇ ਪਰਾਂ।
ਅੱਛਾ, ਬੌਲਾ ਕਿੰਨਾ ਹਾਜ਼ਰ ਹੋਣਾ ਇਹਦੇ ਥੱਲੇ ਤੁਹਾਨੂੰ?
ਇਹ ਨਿਕਲਦੇ ਆ ਜੀ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਜੀ ਨਿਕਲਦਾ ਆਪਣੇ ਬੌਲੇ ਦੇ ਵਿੱਚ ਹਾਲੇ ਨਿਕਲਦਿਆਂ ਨਿਕਲਦੇ ਹੀ।
ਠੀਕ ਹੈ ਜੀ।
ਤੇ ਵੈੜ ਤੇ ਪੰਦਰਾਂ ਸੀਰੀ ਨਿਕਲੂ ਜਿੱਦਾਂ ਥਣ ਗੋਲਾ ਲੱਗਾ ਜੀ।
ਹੂੰ ਲਓ ਜੀ, ਠੀਕ ਆ। ਥਣ ਥੁਣ ਦੀ ਕੁਆਲਿਟੀ ਵੇਖੋ ਭਰਾਵੋ, ਬਹੁਤ ਵਧੀਆ ਥਣ ਆ, ਮੁੱਠੀ ਥਣ, ਹੱਥੀ ਚਵਾਈ ਵਾਲਾ, ਠੀਕ ਹੈ ਜੀ।
ਹਾਂਜੀ ਅੱਗੋਂ ਅੱਗੋਂ ਵੇਖੋ ਸੰਧੂ ਸਾਹਿਬ, ਬੜੇ ਕਿੱਲੇ ਵਰਗੇ ਥਣ ਆ ਵੈੜ ਦੇ।
ਸੋਨੂੰ ਬੋਲਾ ਕਿੰਨਾ ਦੱਸਿਆ ਵੀਰ?
ਇਹਦੇ ਥੱਲੇ ਮੇਰੇ ਬਾਰਾਂ ਤੇਰਾਂ ਤੇਰਾਂ ਕਿਲੋ ਪੱਕਾ ਮਿਣਵਾ ਦੁੱਧ ਆ ਜੀ, ਬੌਲੇ ਚੋਂ ਨਿਕਲਦਿਆਂ ਸਾਰੇ।
ਹੂੰ ਲਓ ਜੀ। ਸੋ ਦੋਸਤੋ ਬਾਰਾਂ ਤੇਰਾਂ ਕਿਲੋ ਦੁੱਧ ਹੁਣ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਬੌਲੇ ਤੋਂ ਬਾਹਰ ਹੀ ਆਈ ਆ, ਅੱਜ ਤੀਜਾ ਚੌਥਾ ਦਿਨ ਆ, ਨਾੜੂ ਬਿਲਕੁਲ ਬੱਚੇ ਦੇ ਨਾਲ, ਮਗਰ ਵੱਛੀ ਆ, ਫੀਮੇਲ ਕਾਫ। ਅੱਛਾ, ਇਹਦਾ ਮੁੱਲ ਕੀ ਕਰਦੇ ਆ ਫਿਰ?
ਇਹਦਾ ਸੰਧੂ ਸਾਹਿਬ ਪੈਂਹਠ ਹਜ਼ਾਰ ਰੁਪਏ ਮੰਗਦੇ ਆ।
ਅੱਛਾ ਜੀ, ਲੈਣ ਦੇਣ?
ਹਾਂਜੀ ਪੰਜ ਘੱਟ ਲੈ ਲਈਏ, ਕਰ ਦਿਆਂਗੇ ਕੋਈ ਨਹੀਂ ਮਾਨਤਾਨ ਸੰਧੂ ਸਾਹਿਬ, ਕੋਈ ਨਹੀਂ ਕਰ ਦਿਆਂਗੇ, ਕੋਈ ਨਹੀਂ ਮਾਨਤਾਨ ਕਰ ਦਿਆਂਗੇ।
ਅੱਛਾ ਜੀ, ਸੱਠ ਚੋਂ ਮਾਨਤਨ ਕਰੋਗੇ ਫਿਰ?
ਬਾਕੀ ਵੈੜ ਜਿਹੜਾ ਲੈ ਜੂ ਕਰੂ ਯਾਦ ਹੀ, ਬੜੀ ਚੁਆਈ ਦੇ ਕੋਲ ਡੰਗ ਵਰਗੀਆਂ ਧਾਰਾਂ ਆਉਂਦੀਆਂ, ਐਡੀ ਚੋਣ ਵਧੀਆ।
ਹੂੰ ਲਓ ਜੀ। ਸੋ ਕੱਦ ਵੱਡਾ ਦੋਸਤੋ, ਵੱਛੀ ਨਵੀਂ ਆ, ਠੀਕ ਆ ਜੀ।
ਬਾਕੀ ਰੰਗ ਢੰਗ ਰੰਗ ਢੰਗ ਬੜੇ।
ਤੇ ਬਾਕੀ ਤੁਹਾਨੂੰ ਵੀਰ ਮੂੰਹ ਦੰਦੀ ਚੈੱਕ ਕਰਾ ਦਈਏ।
ਹਾਂ ਹਾਂ ਕਰਾ ਦਿੰਨੇ ਆ। ਮੈਂ ਫੜ ਕੇ ਨਹੀਂ ਮੂੰਹ ਵੇਖਿਆ, ਵੇਖ ਲੈਨੇ, ਦੋਂਦੀ ਹੋਵੇ ਚੌਗੀ ਹੋਵੇ ਆਪਾਂ ਵੇਖ ਲੈਨੇ।
ਹਾਂ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਮੁੱਲ ਦੋਸਤੋ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਇਹ ਵੱਛੀ ਸੈਕਿੰਡ ਨੰਬਰ ਤੇ ਆ, ਠੀਕ ਹੈ ਜੀ। ਮਗਰ ਵੀ ਵੱਛੀ ਏ, ਆਪ ਵੀ ਵੱਛੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਡੱਬੀ ਵੱਛੀ ਹੈ ਜੀ।
ਠੀਕ ਆ, ਮਗਰ ਬੱਚਾ ਵੀ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਈਏ। ਆ ਵੱਛੀ ਫੀਮੇਲ ਕਾਫ ਇਸ ਵੈੜ ਦੇ ਮਗਰ।
ਹੋਰ ਫਿਰ ਸੁੱਖ।
ਆ ਲਓ ਜੀ, ਠੀਕ ਹੈ ਜੀ। ਅੱਛਾ ਸੋਨੂੰ ਭਾਈ, ਅੱਗੇ ਆਪਣੇ ਕੋਲ ਜਿਹੜੀ ਆਹ ਵੈੜ ਜਰਸੀ ਆ ਗਈ, ਇਹ ਜਰਸੀ ਕਿੰਨਵਾਂ ਸੂਆ ਸੂੰਦੀ ਅੱਗੇ?
ਹਾਂਜੀ, ਸੋਹਣਿਆ ਖੋਲੀ ਜਰਸੀ। ਇਹ ਦੂਜੇ ਸੂਏ ਹੈ ਜੀ ਖਾਸ,
ਦੂਜਾ ਸੂਆ ਜੀ, ਠੀਕ ਹੈ। ਦਿਨ ਲੈ ਜੂ ਅਜੇ ਵੀ ਹਫਤਾ।
ਦਸ ਕੁ ਦਿਨ ਆਂਦੇ ਆ। ਬਾਕੀ ਆਹ ਵੱਤਰ ਵਧੀਆ ਬਣਦਾ,
ਹਾਂ ਲਓ ਦੋਸਤੋ, ਠੀਕ ਆ।
ਤੇ ਜਿਹੜਾ ਵੱਤਰ ਆ ਇਹ ਡੰਗਰ ਬਣਦੀ ਰੁੱਤ ਤੇ ਆ ਜਾਂਦਾ।
ਹਾਂ, ਚੰਗੀ ਜਰਸੀ ਆ ਦੋਸਤੋ, ਵਜਨ ਲੋਡ ਪੂਰਾ, ਠੀਕ ਹੈ ਜੀ। ਹਾਈਟ ਮੀਡੀਅਮ ਨਾਰਮਲ ਜਿੱਡੀ ਹਾਈਟ ਦੇ ਵਿੱਚ ਜਰਸੀ ਵੈੜਾਂ ਆਉਂਦੀਆਂ ਨੇ, ਠੀਕ ਆ। ਸੂਆ ਦੂਜਾ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਬੋਦੀ ਵਾਲੀ ਵੈੜ ਆ ਤੇ ਰੰਗ ਪ੍ਰਿੰਟ ਬਹੁਤ ਵਧੀਆ, ਰੰਗ ਰੁੰਗ ਚੰਗਾ, ਠੀਕ ਹੈ ਜੀ। ਗ੍ਰੇ ਜਿਹਾ ਕਲਰ ਆ, ਬਦਾਮੀ ਆ ਰੰਗਾ, ਗ੍ਰੇ ਕਲਰ ਦੇ ਵਿੱਚ ਆ, ਕੰਬੀਨੇਸ਼ਨ ਜਿਹਾ ਹੈਗਾ ਦੋ ਰੰਗਾਂ ਦਾ।
ਮੈਂ
ਆਹ ਦੇਖੋ ਜੀ,
ਲੈ ਵਾਹ ਰਿਆ ਨੂੰ ਲਿਆ
ਘੁਮਾ ਦਿਓ ਇੱਕ ਵਾਰੀ ਸੋਨੂੰ, ਹੋਰ ਘੁਮਾ ਦਿਓ, ਤੋਰ ਦੀ ਇੱਕ।
ਹਲੋ ਜੀ, ਖਾਸ ਦੂਜੇ ਸੂਏ ਆ ਜੀ, ਇਹਦੇ ਦਸ ਦਿਨ ਰਹਿੰਦੇ ਆ ਜੀ ਸੂਣ ਚ।
ਦਸ ਕੁ ਦਿਨ ਪਏ ਸੂਣ ਚ ਜੇ।
ਇਹ ਹਾਂ ਹਾਂ, ਇਹ ਬੜੀ ਵਧੀਆ ਜੀ, ਇਹ ਗਾਂ ਚੱਲਣੀਆਂ ਇਹੋ ਹੀ ਆ।
ਹੂੰ ਔਰ ਦੋਸਤੋ ਜਰਸੀ ਬਰੀਡ ਦੇ ਵਿੱਚ ਇੱਕ ਨਗ ਜਿਹੜਾ ਵੀਰ ਦੇ ਕੋਲੇ ਆਇਆ ਵਿਕਾਊ ਆ। ਦਸ ਕੁ ਦਿਨ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਦੂਜਾ ਸੂਆ ਇਹਨੇ ਸੂਣਾ ਅੱਗੇ, ਠੀਕ ਹੈ ਜੀ। ਸੋ ਬਾਕੀ ਵੇਖ ਸਕਦੇ ਤੁਸੀਂ, ਪਲੀ ਪੁਲੀ ਚੰਗੀ ਹੈ ਕਰਮਾਂ ਦੀ, ਠੀਕ ਹੈ ਜੀ। ਬਾਕੀ ਬੋਦੀ ਬਾਦੀ ਉਸੇ ਤਰ੍ਹਾਂ, ਮੱਥੇ ਦੇ ਵਿੱਚ ਡੂੰਘ ਉਸੇ ਤਰ੍ਹਾਂ ਹੈਗਾ, ਕੰਨ ਛੋਟੇ ਆ, ਲੰਬਾ ਥਣ ਆ, ਠੀਕ ਹੈ ਜੀ, ਹੱਥੀ ਚਵਾਈ ਦਾ ਥਣ।
ਹਾਂ, ਸਾਂਭੀ ਚੰਗੀ ਕਿਸੇ ਨੇ ਜੀ।
ਦਸ ਕੁ ਦਿਨ ਹਜੇ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਲਾੜਾ ਲੂੜਾ ਕਾਫੀ ਹੈ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੀ ਆ।
ਇਹਦੇ ਪਿਓਰ ਕੁਆਲਿਟੀ ਆ ਜੀ, ਇਹ ਦਸ ਦਿਨ ਰਹਿੰਦੇ, ਥੱਲਿਓਂ ਬਹੁਤ ਬਣੂਗੀ। ਦੇਖੋ ਸੰਧੂ ਸਾਹਿਬ, ਬੜੀਆਂ ਢਿੱਲਾਂ ਇਹ ਥੱਲੇ।
ਹੂੰ
ਇਹਦੇ ਪਹਿਲੇ ਸੂਏ ਅਸੀਂ ਚੌਦਾਂ ਕਿਲੋ ਦੁੱਧ ਚੋਇਆ ਜੀ ਇਹ ਥੱਲਿਓਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਬਖਾਲਾ ਬਖੂਲਾ ਦੋਸਤੋ ਕਾਫੀ ਤਿਆਰ ਕਰੂਗੀ ਹਜੇ ਦਸ ਕੁ ਦਿਨ ਆਪਾਂ ਆਈਡੀਆ ਮੰਨ ਕੇ ਸੌਦਾ ਕਰ ਸਕਦੇ ਹਾਂ। ਲੰਬਾ ਥਣ, ਠੀਕ ਹੈ ਜੀ। ਤਿੱਪਣ ਤੁੱਪਣਾ ਪੂਰੀ ਤਸੱਲੀ ਆਪਣੀ ਚੌਂ ਦਿਨਾਂ ਦੀ।
ਬੜੀ ਬੜੀ ਵਧੀਆ, ਬੜੀ ਵਧੀਆ। ਜੇ ਕੋਈ ਆਨਲਾਈਨ ਲੈਂਦਾ ਜੀ, ਜੇ ਆਨਲਾਈਨ ਛੱਡ ਕੇ ਆਵਾਂਗੇ ਘਰ, ਚਾਹ ਦੇ ਕੱਪ ਤੋਂ ਪਹਿਲਾਂ ਥਣ ਵੇਖ ਕੇ ਤਸੱਲੀ ਕਰਕੇ ਫਿਰ ਪੈਸੇ ਦੇਵੇ।
ਹੂੰ
ਗੂੰਦ ਆਉਂਦੀ ਠੰਡੀ ਧੀਰੀ ਬੜੀ।
ਠੀਕ ਹੈ ਜੀ। ਲਓ ਵੀ ਭਰਾਵੋ, ਤਸੱਲੀ ਕੋਈ ਵੀਰ ਘਰੇ ਜਦੋਂ ਤੁਸੀਂ ਮੰਗਾਉਂਦੇ ਜਦੋਂ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਜਿਹੜਾ ਕੋਈ ਵੀਰ ਦੂਰ ਨੇੜੇ ਵਾਲਾ ਘਰੇ ਆਣ ਕੇ ਤੁਸੀਂ ਕੋਈ ਵੀਰ ਤਸੱਲੀ ਕਰਨਾ ਚਾਹੁੰਦੇ ਜੇ, ਸਾਈ ਬਿਆਨਾ ਕਰਕੇ ਆਪਣਾ ਘਰੇ ਤਸੱਲੀ ਕਰ ਸਕਦੇ ਜੀ, ਠੀਕ ਹੈ ਜੀ। ਚਾਰੇ ਥਣ ਭਰਾ ਕੇ ਵੇਖ ਸਕਦੇ ਜੀ, ਗੂੰਦ ਸ਼ਹਿਦ ਆਉਂਦਾ ਜੇ ਤਿੱਪਣ। ਅੱਛਾ ਸੋਨੂੰ ਵੀਰ, ਫਿਰ ਇਹ ਕਿੱਥੋਂ ਤੱਕ ਦੇ ਦੇਣੀ ਹੈ?
ਇਹਦਾ ਸੰਧੂ ਸਾਹਿਬ ਮੁੱਲ ਤੇ ਕਰਦੇ ਪੈਂਹਠ ਹਜ਼ਾਰ, ਆਪਾਂ ਸੱਠ ਹਜ਼ਾਰ ਦੀ ਵੱਛੀ ਦੇ ਦਿਆਂਗੇ, ਥੋੜਾ ਬਾਲਾ ਮਾਨ ਤਾਨ ਕਰ ਦਿਆਂਗੇ।
ਅੱਛਾ ਜੀ,
ਬਾਕੀ ਜਿਹੜਾ ਲੈ ਜਾਊਗਾ ਅੱਠ ਅੱਠਾਂ ਦਸਾਂ ਦਿਨਾਂ ਦੇ ਸੰਧੂ ਸਾਹਿਬ ਵੱਛੀ ਬਹੁਤ ਚੰਗੀ ਬਣੂਗੀ ਥੱਲਿਓਂ। ਬਾਕੀ ਵੱਛੀ ਦੀ ਕੁਆਲਿਟੀ ਦੱਸਣ ਦੀ, ਲੜ ਦੱਸਣ ਦੇ ਜਿੰਨੀ ਬਣਨਾ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਸੱਠ ਹਜ਼ਾਰ ਬਾਈ ਸੋਨੂੰ ਆਂਦਾ ਵੀ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ, ਠੀਕ ਆ। ਤੇ ਖੁੱਲਣਾ ਖਲਣਾ ਬੈਠ ਨੇ ਅਜੇ ਪੂਰਾ, ਥੱਲਿਓ ਬੰਨਾ ਬੁੰਨਾ ਪੂਰਾ, ਦਿਨਾਂ ਦੇ ਹਿਸਾਬ ਤੇ ਆਪਾਂ ਛੱਡ ਦਿੰਦੇ ਹਾਂ ਵੀ ਦਿਨ ਹਜੇ ਲੈਂਦੀ ਆ, ਠੀਕ ਆ।
ਹਾਂ,
ਸਫਾਈਆਂ ਸਫਾਈਆਂ ਪੂਰੀਆਂ, ਚੱਡਾ ਚੁੱਡਾ ਸੋਹਣਾ ਭਰੂਗੀ ਕਰਮਾਂ ਵਾਲੀ ਦੋਵਾਂ ਪੱਟਾਂ ਦੇ ਬਿਲਕੁਲ ਸੰਨ ਦੇ ਵਿਚਕਾਰ ਆ। ਬਖਾਲਾ ਬਖੂਲਾ ਚੰਗਾ ਤਿਆਰ ਕਰੂਗੀ।
ਬਾਕੀ ਠੰਡੀ ਧੀਰੀ ਚੰਗੀ ਆ ਇਹਨਾਂ ਦੀ। ਬਸ ਆਹ ਉਹ ਠੰਡਾ ਪਾਣਾ ਵੇਖਦਾ ਜੀ ਆ, ਜਿੰਨੇ ਲਾੜੇ ਆ ਸੰਧੂ ਸਾਹਿਬ ਸਾਰੇ ਭਰਨੇ ਨੇ।
ਲਓ ਵੀ ਦੋਸਤੋ, ਇਹ ਤਿੰਨ ਪਸ਼ੂ ਅੱਜ ਵੀਰ ਸੋਨੂੰ ਦੇ ਕੋਲ, ਤੇ ਤਿੰਨੇ ਵਹਿੜਾਂ ਨੇ, ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਠੀਕ ਹੈ ਜੀ। ਦੁੱਧ ਤੇ ਚੱਲਣ ਡਈਆਂ ਨੇ, ਇੱਕ ਚੌਦਾਂ ਕੁ ਕਿਲੋ ਤੇ ਚੱਲ ਰਹੀ ਆ, ਇੱਕ ਬਾਰਾਂ ਤੇਰਾਂ ਬਾਰਾਂ ਤੇਰਾਂ ਹੁਣ ਬੌਲੇ ਤੋਂ ਬਾਹਰ ਆਈ ਆ, ਪਹਿਲਣ ਵੱਛੀ ਆ, ਠੀਕ ਆ।
ਇਹ ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ ਉਹ ਹੋਊਗਾ ਜਿਹੜਾ ਅਸਲ ਵਾਲਾ ਵਾ।
ਤੇ ਹਾਂ
ਜੇ ਹੋਰ ਕਿਸੇ ਦੇ ਅੱਡੇ ਤੇ ਬੱਝੀ ਹੋਵੇ ਤੇ ਉਹਨਾਂ ਕਹਿਣਾ ਪੰਦਰਾਂ ਸੋਲਾਂ ਕਿਲੋ ਆ।
ਹਾਂ
ਇਹ ਬਾਰਾਂ ਤੇਰਾਂ ਕਿਲੋ ਉਹ ਆ ਜੀ ਜਿਹੜਾ ਲੀਟਰ ਮਾਰਵਾ ਵਾ।
ਨਹੀਂ, ਆਪਾਂ ਚੁਆ ਕੇ ਪੈਸੇ ਲੈਣੇ ਵੀਰ ਸੋਨੂੰ, ਫਿਰ ਆਪਾਂ ਚੋਣ ਵਾਲੇ ਦੀ ਗੱਲ ਕਰਦੇ ਆ, ਭਾਵੇਂ ਕੱਲ ਨੂੰ ਸਤਾਰਾਂ ਕਿਲੋ ਦੇ ਦੇ, ਉਹਦੀ ਗੱਲ ਨਹੀਂ ਆਪਾਂ ਕਰਦੇ।
ਬਿਲ ਬਿਲਕੁਲ ਜੀ, ਗਰੰਟੀ ਬਿਲਕੁਲ। ਜਿਹੜਾ ਹੋਊਗਾ ਨਾ ਸੰਧੂ ਸਾਹਿਬ ਉਹ ਆਖਾਂਗੇ, ਉਹਦੇ ਵਿੱਚੋਂ ਇੱਕ ਪਾਈਆ ਦੁੱਧ ਨਾ ਘਟੂਗਾ।
ਹਾਂਜੀ ਹਾਂਜੀ, ਬਿਲਕੁਲ ਜੀ,
ਹੁਣ ਕਿੰਨੀਆਂ ਆਪਾਂ ਵੀਡੀਓ ਪਾਈਆਂ, ਕਦੀ ਕੋਈ ਉਹੋ ਜਿਹਾ ਕੰਮ ਹੀ ਨਹੀਂ, ਕਦੀ ਨਾ ਤੁਹਾਨੂੰ ਉਲਾਂਭਾ ਆਇਆ, ਨਾ ਕਿਸੇ ਨੇ ਗਲਤ ਕਮੈਂਟ ਕੀਤਾ। ਜਦੋਂ ਗਲਤ ਆਪਾਂ ਕੰਮ ਹੀ ਨਹੀਂ ਕਰਨਾ।
ਬਿਲਕੁਲ ਜੀ, ਬਿਲਕੁਲ।
ਉਹ ਪਰਲੀ ਵੈੜ ਦੀ ਇਹ ਗੱਲ ਹੈ ਨਾ, ਹੁਣ ਉਹ ਕੋਲ ਚੌਦਾਂ ਪੰਦਰਾਂ ਕਿਲੋ ਦੁੱਧ, ਬਾਈ ਕਿਲੋ ਦੁੱਧ ਦਊਗੀ ਜਿੰਨਾ ਉਹ ਖਾਂਦੀ ਹੈ।
ਠੀਕ ਹੈ ਜੀ, ਠੀਕ। ਲਓ ਦੋਸਤੋ, ਫਿਲਹਾਲ ਇਹ ਤਿੰਨ ਪਸ਼ੂ ਆ, ਠੀਕ ਹੈ ਜੀ। ਤੇ ਜਿਹੜੇ ਜਿਹੜੀਆਂ ਵਹਿੜਾਂ ਸੂਈਆਂ ਨੇ ਉਹਨਾਂ ਦੀਆਂ ਬਿਲਕੁਲ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਤਸੱਲੀ ਕਰਵਾ ਦਿੱਤੀ ਆ। ਸੋ ਇੱਕ ਵਾਰੀ ਦੋ ਵਾਰੀ ਵੀਡੀਓ ਨੂੰ ਤਸੱਲੀ ਨਾਲ ਜ਼ਰੂਰ ਵੇਖ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਵੀਰ ਨੇ ਸੌਦਾ ਕਰਨਾ ਇਹਨਾਂ ਪਸ਼ੂਆਂ ਦਾ, ਉਹ ਤੁਹਾਡੇ ਲਈ ਈਜ਼ੀ ਰਵੇ, ਸੌਦਾ ਸੌਖਾ ਰਵੇ, ਠੀਕ ਹੈ ਜੀ।
ਆ ਵੀ ਹੁਣ ਲਿਆਂਦੀ, ਨਵਾਈ ਨੂੰ ਹੀ ਨਹੀਂ, ਮੈਂ ਕਿਹਾ ਚੱਲ ਇਦਾਂ ਹੀ ਪਾ ਦਿੰਨੇ
ਠੀਕ ਹੈ ਜੀ, ਠੀਕ ਹੈ।
ਲਾਲ ਗੋਦੀਆਂ ਦੇ ਪੈਂਦਿਆਂ ਦੇ।
ਹਾਂ ਬਿਲਕੁਲ। ਤੇ ਸੋਨੂੰ ਵੀਰ ਇੱਕ ਨੰਬਰ ਬੋਲ ਦਈਏ ਆਪਣਾ।
ਹਾਂਜੀ, ਨੰਬਰ ਦੇਖੋ ਜੀ, ਅਠਾਨਵੇਂ ਸੱਤ ਬਾਹਠ
ਹਾਂਜੀ,
ਚੌਂਹਠ ਜ਼ੀਰੋ ਤਿਹੱਤਰ,
ਠੀਕ ਹੈ ਜੀ, ਠੀਕ
ਅਠਾਨਵੇਂ ਸੱਤ ਬਾਹਠ ਚੌਂਹਠ ਜ਼ੀਰੋ ਤਿਹੱਤਰ।
ਠੀਕ ਹੈ ਜੀ। ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ ਵੀਰ ਸੋਨੂੰ ਦਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋਹਣੇ ਮੋਬਾਈਲ।